ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜੀ ਮੂੰਗੀ, ਸੱਠੀ ਮੂੰਗੀ ਤੁਸੀਂ ਬੀਜੀ ਹੋਈ ਹੈ, ਕਈ ਕਿਸਾਨ ਵੀਰਾਂ ਨੇ ਵੱਢ ਲਈ ਹੈ, ਖਾਸ ਤੌਰ 'ਤੇ ਆਲੂ ਦੀ ਜਿਹੜੀ ਕਾਸ਼ਤ ਕਰਦੇ ਕਿਸਾਨ ਵੀਰ, ਉਦੋਂ ਬਾਅਦ ਵਾਲੀ ਮੂੰਗੀ ਆ, ਕਿਸਾਨ ਵੀਰਾਂ ਨੇ ਵਧੀਆ ਉਹ ਵੱਢ ਕੇ ਅਤੇ ਵੇਚ ਲਈ ਆ। ਰੇਟ ਵੀ ਬੜਾ ਵਧੀਆ ਰਿਹਾ। ਚਲੋ ਕਈ ਵਾਰ ਜਿਹੜੀ ਹੈਗੀ ਹੈ ਮੂੰਗੀ ਦੀ ਫਸਲ ਖਰਾਬ ਵੀ ਹੋ ਜਾਂਦੀ ਕਿਸਾਨ ਵੀਰਾਂ ਦੀ। ਇਸ ਵਾਰ ਸਮਾਂ ਚੰਗਾ ਲੱਗਿਆ, ਪਰਮਾਤਮਾ ਮਿਹਰ ਕਰਨ ਕਿ ਜਿੰਨਾ ਕਿਸਾਨ ਵੀਰਾਂ ਦੀ ਅਜੇ ਮੂੰਗੀ ਖੇਤਾਂ ਦੇ ਵਿੱਚ ਖੜ੍ਹੀ ਆ, ਉਹ ਵੀ ਆਪਾਂ ਜਿਹੜੀ ਸਹੀ ਸਲਾਮਤ ਉਹਦਾ ਠੀਕ ਝਾੜ ਲੈ ਰਹੀ ਹੈ। ਰੇਟ ਵੀ ਚੰਗਾ ਜਾ ਰਿਹਾ। ਰੇਟ ਜਿਹੜਾ ਪਹਿਲਾਂ ਸ਼ੁਰੂ ਦੇ ਵਿੱਚ ਜਿਹੜਾ ਕਿਸਾਨ ਵੀਰਾਂ ਨੇ 9-9 ਹਜ਼ਾਰ ਜਾਂ ਉਦੋਂ ਵੀ ਪਲੱਸ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵੇਚੀ ਆ, 8000, 8500, ਤਾਂ ਇਹਦੇ ਵਿੱਚ ਜਿਹੜਾ ਝਾੜ ਆ ਉਹ ਵੀ ਜਿਹੜਾ 7-7, 8-8, 9-9 ਕੁਆਂਟਲ ਤਾਈਂ, ਚੰਗੀ ਮੂੰਗੀ 10-10 ਕੁਆਂਟਲ ਤਾਈਂ ਵੀ ਝੜੀ ਆ। ਬਾਕੀ ਤੁਸੀਂ ਜਿਹੜਾ ਹੈਗਾ ਆਪਦਾ ਜਿਹੜਾ ਤੁਹਾਡਾ ਝਾੜ ਆ ਜਾਂ ਕੀ ਰੇਟ ਲੱਗਿਆ, ਉਹ ਵੀ ਕਿਰਪਾ ਕਰਕੇ ਸਾਂਝਾ ਕਰ ਦਿਓ। ਅੱਗੇ ਵਾਸਤੇ ਵੀ ਕਿਸਾਨ ਵੀਰ ਇਸ ਗੱਲ ਵਾਸਤੇ ਫਿਰ ਉਤਸ਼ਾਹਤ ਹੁੰਦੇ, ਨਾਲੇ ਹਰੀ ਖਾਦ ਆਪਣੀ ਬਣਦੀ ਖੇਤਾਂ ਦੇ ਵਿੱਚ। ਤਾਂ ਇੱਕ ਮੈਂ ਜ਼ਰੂਰੀ ਨੁਕਤਾ ਸਾਂਝਾ ਕਰਨਾ ਕਿ ਹੁਣ ਜਿਹੜੇ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਮੂੰਗੀ ਦੀ ਫਸਲ ਦੇ ਵਿੱਚ ਹੁਣ ਫੁੱਲ ਪੈ ਰਹੇ ਆ ਜਾਂ ਫਲੀਆਂ ਚੱਕ ਰਹੀ ਹੈ ਨਾ, ਤੁਸੀਂ ਆਪਦੀ ਫਸਲ ਦੇਖਿਓ, ਉਹਦੇ ਵਿੱਚ ਨਾ ਕੋਈ ਕੋਈ ਬੂਟਾ ਤੁਹਾਨੂੰ ਪੀਲਾ ਨਜ਼ਰ ਆਊਗਾ। ਕਈ ਖੇਤਾਂ ਦੇ ਵਿੱਚ ਮੈਂ ਅੱਜ ਦੇਖਿਆ, ਤਾਂ ਉਹ ਮੈਂ ਸੋਚਿਆ ਕਿ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਇਹ ਜਿਹੜੇ ਵਾਇਰਸ ਰੋਗ ਹੈ ਅਤੇ ਇਹ ਦਿਨਾਂ ਦੇ ਵਿੱਚ ਹੀ ਫੈਲ ਜਾਂਦਾ, ਅਤੇ ਜਿੱਥੇ ਖਾਸ ਤੌਰ 'ਤੇ ਹਜੇ ਫੁੱਲ ਪੈਣੇ ਸ਼ੁਰੂ ਹੋਏ ਆ, ਥੋੜ੍ਹੀ ਲੇਟ ਬੀਜੀ ਗਈ ਆ, ਤਾਂ ਉਹ ਜਿਹੜੀ ਯੈਲੋ ਵੀਨ ਮੋਜ਼ੇਕ ਵਾਇਰਸ ਹੈ, ਚਿਤਕਬਰਾ ਰੋਗ ਆਪਾਂ ਕਹਿ ਦਿੰਦੇ ਹਾਂ, ਇਹ ਵਾਇਰਸ ਰੋਗ ਆ। ਕਈ ਵਾਰ ਕਿਸਾਨ ਵੀਰ ਪੁੱਛਦੇ ਹੁੰਦੇ ਕਿ ਸਾਡੇ ਬੂਟੇ ਪੀਲੇ ਹੋ ਗਏ, ਹੁਣ ਅਸੀਂ ਉੱਲੀ ਨਾਸ਼ਕ ਕਿਹੜਾ ਕਰ ਦਈਏ ਇਹਦਾ। ਕਿਸਾਨ ਵੀਰ, ਜਦੋਂ ਰੋਗ ਖੇਤ ਦੇ ਵਿੱਚ ਆ ਗਿਆ ਨਾ, ਫੇਰ ਬੂਟੇ ਦੇ ਉੱਤੇ ਪੀਲਾਪਣ ਪੈਂਦਾ ਰਹਿਣਾ। ਚਿੱਟੀ ਮੱਖੀ ਰਾਹੀਂ ਫੈਲਦਾ ਅਸਲ 'ਚ ਇਹ। ਰੋਗੀ ਬੂਟਿਆਂ ਦੇ ਪੱਤਿਆਂ 'ਤੇ ਪੀਲੇ ਅਤੇ ਹਰੇ ਰੰਗ ਦੇ ਚਿਤਕਬਰੇ ਜਿਹੇ ਚਟਾਕ ਤੁਸੀਂ ਵੇਖੋਗੇ, ਵੀਡੀਓ 'ਚ ਤੁਹਾਨੂੰ ਮੈਂ ਦਿਖਾਇਆ ਹੋਇਆ। ਰੋਗੀ ਬੂਟੇ ਨੂੰ ਫਲੀਆਂ ਲੱਗਦੀਆਂ ਨਹੀਂ ਜਾਂ ਬਹੁਤ ਛੋਟੀਆਂ ਲੱਗਦੀਆਂ, ਜੇ ਫਲੀਆਂ ਲੱਗਦੀਆਂ ਤਾਂ ਉਹਨਾਂ ਦੇ ਵਿੱਚ ਦਾਣੇ ਦੂਣੇ ਪੂਰੇ ਨਹੀਂ ਭਰਦੇ, ਮਤਲਬ ਝਾੜ 'ਤੇ ਕਾਫੀ ਵੱਡਾ ਇਫੈਕਟ ਹੁੰਦਾ। ਤਾਂ ਇਹ ਗੱਲ ਦਾ ਖਿਆਲ ਰੱਖੋ। ਹੁਣ ਜੇ ਤੁਹਾਡੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਜ਼ਰ ਆਈ, ਇੱਕ ਤਾਂ ਰੋਗੀ ਬੂਟੇ ਕੱਢ ਦਿਓ। ਅੱਗੇ ਤੋਂ ਥੋੜ੍ਹਾ ਜਿਹਾ ਦੇਖਿਆ ਕਰੋ, ਕਿਉਂਕਿ ਜਿਹੜੀ ਏਅਰ ਬੋਰਨ ਵਾਇਰਲੀ ਵਾਇਰਸ ਰਾਹੀਂ ਵੀ, ਮੰਨ ਲਓ ਵੀ ਹਵਾ ਰਾਹੀਂ ਵੀ ਇਫੈਕਟ ਹੋ ਜਾਂਦਾ ਇਹਦਾ, ਜਦੋਂ ਇਹ ਵਾਇਰਸ ਰੋਗ ਹੋਵੇ ਤਾਂ ਚਿੱਟੀ ਮੱਖੀ ਰਾਹੀਂ ਮੁੱਖ ਤੌਰ 'ਤੇ। ਤਾਂ ਉਹਦੇ ਵਾਸਤੇ ਤੁਸੀਂ ਆਪਦੀ ਕੋਸ਼ਿਸ਼ ਕਰਿਆ ਕਰੋ, ਜਿਹੜੀ ਮੂੰਗੀ ਦੇ ਆਲੇ ਦੁਆਲੇ ਦੋ ਦੋ ਲਾਈਨਾਂ ਨਾ ਮੱਕੀ ਦੀਆਂ ਬੀਜ ਦੀ ਆਪਾਂ, ਉਹਦਾ ਕਾਫੀ ਵਧੀਆ ਪ੍ਰਭਾਵ ਰਹਿੰਦਾ। ਅਤੇ ਬਾਕੀ ਤੁਸੀਂ ਹੁਣ ਚਿੱਟੀ ਮੱਖੀ ਦੀ ਕੰਟਰੋਲ ਵਾਸਤੇ ਨਾ ਸਪਰੇਅ ਜਿਹੜੀ ਜਿਹਦੇ ਵਿੱਚ ਫਲੋਨਿਕਾਮਿਡ ਆ, ਉਲਾਲਾ ਹੋ ਗਈ ਜਾਂ ਓਸ਼ੀਨ ਹੋ ਗਈ ਜਾਂ ਆਪਣੀ ਥਾਇਮਥਾਕਸ ਹੋ ਗਈ, ਇਮੀਡਾਕਲੋਪ੍ਰਿਡ, ਕੌਨਫੀਡੋਰ ਆ ਜਾਂ ਮੈਟਾਸਟੋਕ ਵਗੈਰਾ, ਕੋਈ ਵੀ ਰਸ ਚੂਸ ਕੀੜਿਆਂ ਵਾਲੀ ਸਪਰੇਅ ਕਰ ਲਓ, ਰੋਗੀ ਬੂਟੇ ਬਾਹਰ ਕੱਢ ਦਿਓ। ਉੱਲੀ ਨਾਸ਼ਕ ਕਰ ਸਕਦੇ, ਪਰ ਉਹ ਜਿਹੜਾ ਵਾਇਰਸ ਰੋਗ ਨੂੰ ਇਸ ਨੂੰ ਜਿਹੜਾ ਰੋਕਦਾ ਨਹੀਂ ਹੈਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।